ਫੁੱਲ ਹਾਈਟ ਆ ਬਾਈ।
ਇਹ ਰੰਗ ਰੂਪ ਬੰਨੂ ਬਈ, ਧੌਣ ਆ ਜਿਹੜੀ ਗਰਦਨ ਆ ਇਹਦੀ ਹਨਾ।
ਤੇ ਰੰਗ, ਹਾਂਜੀ।
ਤੇ ਥੋੜਾ ਜਿਹਾ ਹਜੇ ਅੱਜ ਠੰਡ ਬੰਨੀ ਖੜਾ, ਹੁਣੇ ਆਪਾਂ ਟਰਾਂਸਪੋਰਟ ਕਰਕੇ ਲਿਆਏ ਆ ਇੱਥੇ।
ਜੀ ਜੀ
ਤੇ ਬਸ ਇੱਕ ਅੱਧੇ ਦਿਨ ਚ ਪੂਰਾ ਇੱਥੇ ਜੀ ਲਾ ਜਾਊਗਾ, ਇੱਕ ਥੋੜਾ ਨਵਾਂ ਅੱਡਾ ਆ ਜਾਂਦਾ ਹਨਾ।
ਜੀ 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 ਬਿਲਕੁਲ।
ਤੇ ਪੂਰਾ ਐ ਖੜਨੀ ਖੁੜਨੀ ਇਹਦੀ ਬਈ ਬੱਕਰੇ ਦੀ। ਮੰਨ ਲਾ ਪਾਕਿਸਤਾਨੀ ਨਸਲ ਦਾ ਬਈ, ਜਿਵੇਂ ਪਾਕਿਸਤਾਨ 'ਚ ਤੁਸੀਂ ਬੱਕਰੇ ਵੇਖਣੇ ਉਹਨੇ ਲਾਲ ਡੱਬੇ ਹਨਾ, ਕਾਲੇ ਡੱਬੇ ਉਹ।
ਹੂੰ ਹੂੰ ਹਾਂ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਈ ਬਰਾੜ ਦੇ ਫਾਰਮ ਤੇ। ਫਾਰਮ ਹੀ ਕਹਿ ਲਓ, ਕਿਉਂਕਿ ਮੇਲੇ ਦੇ ਵਿੱਚ ਇਹਨਾਂ ਨੇ ਵੀ ਫਾਰਮ ਹੀ ਬਣਾਤਾ ਇੱਕ ਤਰ੍ਹਾਂ ਨਾਲ। ਸਾਰੀ ਨਸਲ ਦੀਆਂ ਜਿਹੜੀਆਂ ਬੱਕਰੀਆਂ ਨੇ ਬਾਈ ਲੈ ਕੇ ਆਇਆ ਹੋਇਆ ਬਾਈ ਰਾਜਵੀਰ ਬਰਾੜ ਕੋਠੇ ਕੌਰ ਸਿੰਘ ਵਾਲੇ ਆਪਣੇ ਨਾਲ ਆ। ਬਾਈ ਦੀਆਂ ਵੀਡੀਓ ਪਹਿਲਾਂ ਵੀ ਆਪਾਂ ਪਾਈਆਂ। ਤੇ ਰਾਜਵੀਰ ਬਾਈ, ਪਹਿਲਾਂ ਤਾਂ ਦੱਸੋ ਕਿਵੇਂ ਲੱਗ ਰਿਹਾ ਮੇਲਾ?
ਬਹੁਤ ਵਧੀਆ ਬਈ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਣੇ ਕੋਲੇ ਆਉਣ ਤੇ ਸਵਾਗਤ ਆ ਤੁਹਾਡਾ, ਤੇ ਸਾਰੇ ਭਰਾਵਾਂ ਨੂੰ ਜਿਹੜੇ ਦੇਖੀ ਜਾਂਦੇ ਵੀਡੀਓ ਉਹਨਾਂ ਨੂੰ ਬਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂ ਰਾਜਵੀਰ ਬਾਈ, ਕਿਹੜੀਆਂ ਕਿਹੜੀਆਂ ਨਸਲ ਦੀਆਂ ਬੱਕਰੀਆਂ ਆਪਾਂ ਪਿਛਲੀ ਵੀਡੀਓ 'ਚ ਉਦੋਂ ਆਪਣਾ ਫਾਰਮ ਨਵਾਂ ਬਣ ਰਿਹਾ ਸੀ ਤੇ ਰਹਿ ਗਏ ਸੀ, ਮੈਂ ਨਾ ਵੀ ਦਰਸ਼ਕਾਂ ਨੂੰ ਆਪਾਂ ਆਪਣੇ ਆਪਣੇ ਜਾਨਵਰ ਜ਼ਰੂਰ ਦਿਖਾ ਦਈਏ ਅੱਜ।
ਹਾਂਜੀ ਹਾਂਜੀ ਹਾਂਜੀ। ਆਪਣੇ ਬਈ ਇੱਕ ਤਾਂ ਬਰਬਰੀ ਤੇ ਬੀਟਲੀ ਹੁੰਦੀ ਹੈ ਨਸਲ।
ਠੀਕ ਹੈ।
ਬਾ ਹੁਣ ਥੋੜਾ ਜਿਹਾ ਤੁਹਾਡੇ ਮੂਹਰੇ ਮੂਹਰੇ ਮੰਗਾਈਆਂ, ਹਜੇ ਸੈਟਅਪ ਹੋਈ ਜਾਂਦਾ ਆਪਣਾ ਸੈੱਟ, ਤੇ ਠੰਡ ਠੁੰਡ ਜਿਹੀ ਮੰਨੀ ਬੈਠੇ ਆ, ਤੇ ਬਾ ਬੀਟਲ ਤੇ ਬਰਬਰੀ ਲੈ ਕੇ ਆਏ ਆ ਆਪਾਂ।
ਹਾਂਜੀ ਹਾਂਜੀ। ਠੀਕ ਹੈ ਬਾਈ। ਤੇ ਉਹ ਪਰਾਂ ਇੱਕ ਵੱਡਾ ਸਾਰਾ ਐਂ ਲੱਗਦਾ ਜਿਵੇਂ ਸਾਹਣ ਦਾ ਬੱਚਾ ਖੜਾ ਹੁੰਦਾ, ਉਹ ਕਿਹੜੀ ਨਸਲ ਆ?
ਹਾਂਜੀ ਹਾਂਜੀ। ਉਹ ਹਾਂ, ਉਹ ਆਪਣਾ ਬੀਟਲ ਹੀ ਆ, ਮੇਨ ਬਰੀਡਰ ਆ ਬਾਈ। ਹਾਂ, ਸ਼ੇਰੂ ਆ ਨਾ, ਪੂਰੇ ਮੰਨ ਲਓ ਪੰਜਾਬ 'ਚ ਪ੍ਰਸਿੱਧੀ ਆ, ਮੇਲੇ ਮੂਲੇ ਜਿੱਤਿਆ ਉਹ ਬੱਕਰਾ, ਚੰਗਾ ਬਰੀਡਰ ਆ, ਜਹਾਂਗੀਰ ਬਲੱਡ ਲਾਈਨ ਦਾ ਹੈਗਾ।
ਮੇਨ ਬਰੀਡਰ। ਠੀਕ ਹੈ। ਠੀਕ ਹੈ।
ਬਹੁਤ ਘੱਟ ਬੱਕਰੇ ਹੈਗੇ ਆ ਇਹ ਮੰਨ ਲਓ ਕੁਆਲਿਟੀ 'ਚ।
ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਬਾਈ ਕਿਵੇਂ ਲੱਗ ਰਿਹਾ ਮੰਡੀ 'ਚ ਜਿਹੜਾ ਦਰਸ਼ਕਾਂ ਦੀ ਆਮਦ ਕਿੰਨੀ ਹੈਗੀ ਹੈ, ਜਾਂ ਜਿਹੜੇ ਪਸ਼ੂ ਪਾਲਕ ਵੀਰ ਨੇ ਜਾਂ ਖਰੀਦਣ ਵਾਲੇ ਨੇ, ਵੇਚਣ ਵਾਲੇ ਨੇ, ਕਿੱਦਾਂ ਦਾ ਮਾਹੌਲ ਆ ਮੇਲੇ ਦੇ ਵਿੱਚ ਪੂਰਾ?
ਹਾਂਜੀ ਹਾਂਜੀ। ਆਪਾਂ ਬਈ ਹਰਵਿੰਦਰ ਇੱਥੇ ਵੇਚਣ ਵੂਚਣ ਤਾਂ ਨਹੀਂ ਆਏ ਏਡਾ, ਕਿਉਂਕਿ ਥੋੜਾ ਜਗ੍ਹਾ ਦਾ ਹੁੰਦਾ ਹੈ, ਤਿੰਨ ਸਾਲ ਹੋ ਗਏ ਆਪਾਂ ਇੱਥੇ ਜਗ੍ਹਾ ਤੇ ਲਾਉਣੇ ਹੁੰਦੇ ਤੰਬੂ ਹਨਾ।
ਜੀ ਜੀ।
ਤੇ ਇੱਕ ਮੰਨ ਲਓ ਮੋਹ ਪਿਆਰ ਹੀ ਬਣਿਆ ਆਸੇ ਪਾਸੇ ਘੋੜੀਆਂ ਵਾਲਿਆਂ ਨਾਲ, ਤੇ ਇਕੱਲਾ ਐਡਾ ਤੁਸੀਂ ਸੈਟਅਪ ਬੱਕਰੀਆਂ ਦਾ ਮਾਘੀ ਮੇਲੇ 'ਚ ਆਪਣਾ ਹੀ ਹੁੰਦਾ ਇਹ।
ਹਾਂਜੀ
ਠੀਕ ਆ, ਖਰਚਾ ਤਾਂ ਹੋ ਜਾਂਦਾ ਚਲੋ ਇੰਨੇ ਨਾਲ ਆਏ ਆ, ਕੋਈ ਨਵਾਂ ਇੱਥੇ ਜਵਾਕ ਆਉਂਦੇ ਕਿਸੇ ਦੇ ਜਾਂ ਘੋੜੀਆਂ ਵਾਲਾ ਵੀਰ ਆ, ਉਹ ਇੱਧਰ ਨੂੰ ਆਉਂਦਾ ਤਾਂ ਬੱਕਰੀ ਪਾਲਣ ਨੂੰ ਪ੍ਰਮੋਟ ਹੁੰਦਾ ਧੰਦਾ, ਆਪਣਾ ਇਹੀ ਮਕਸਦ ਹੁੰਦਾ ਬਾਈ।
ਹਾਂਜੀ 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 ਹਾਂਜੀ।
ਹਾਂ, ਇਹ ਨਹੀਂਗਾ ਬਈ ਆਪਾਂ ਹਰੇਕ ਥਾਂ ਪੈਸਾ ਲੈ ਕੇ ਪ੍ਰਮੋਟ ਕਰੀਏ।
ਬਿਲਕੁਲ ਬਿਲਕੁਲ।
ਉਹ ਕਹਿ ਦਿੰਦੇ ਆ ਲੋਕ ਬਈ, ਕਈ ਡਾਕਟਰ ਹਨਾ ਜਾਂ ਲੋਕ ਬਈ ਅਸੀਂ ਬੱਕਰੀ ਪਾਲਣ ਨੂੰ ਪ੍ਰਮੋਟ ਕਰਦੇ ਆ, ਪਰ ਬਈ ਪ੍ਰਮੋਟ ਕਰਦੇ ਜਿਹੜੇ ਉੱਥੇ ਬਈ ਬਹੁਤ ਮੰਨ ਲਾ ਘਰ ਲੱਗ ਜਾਂਦਾ।
ਹਾਂ। ਹੂੰ। ਹਾਂ ਹਾਂ।
ਹੁਣ ਇੱਥੇ ਜਗ੍ਹਾ ਪਹਿਲਾਂ ਤਾਂ ਬਹੁਤ ਔਖੀ ਹੈ, ਇੱਥੇ ਹੀ ਸਾਂਭੀ ਹੈ ਜਗ੍ਹਾ ਇਹ, ਕਿਉਂਕਿ ਤੈਨੂੰ ਪਤਾ ਹੀ ਹੈ ਇੱਥੇ ਬਈ ਮੇਲੇ 'ਚ ਜਗ੍ਹਾ ਹਰ ਬੰਦੇ ਨੂੰ ਨਹੀਂ ਹੁੰਦੀ ਹਨਾ, ਪੱਕੇ ਕਬਜ਼ੇ ਹੁੰਦੇ ਹਰੇਕ ਬੰਦੇ ਦੇ।
ਬਿਲਕੁਲ ਬਿਲਕੁਲ।
ਤੇ ਆਪਣੇ ਇਹ ਵੀ ਮਾਣ ਮਹਿਸੂਸ ਵਾਲੀ ਗੱਲ ਆ ਆਪਣੇ ਵਾਸਤੇ ਬਈ ਆਪਾਂ ਨੂੰ ਘੋੜੀਆਂ ਵਾਲੇ ਨੇ ਮੋਹ ਪਿਆਰ ਕਰਕੇ ਆਪਾਂ ਨੂੰ ਤਿੰਨ ਸਾਲਾਂ ਤੋਂ ਇੱਥੇ ਬਈ ਜਗ੍ਹਾ ਦੇ ਰੱਖੀ ਹੈ।
ਸਹੀ ਗੱਲ ਆ। ਬਹੁਤ ਵਧੀਆ ਗੱਲ ਆ ਬਾਈ।
ਹਾਂ, ਆਪਾਂ ਉਹ ਜਗ੍ਹਾ ਮਾਰੀ ਆ ਜਾਂਦੇ ਹਾਂ, ਬਾਕੀ ਇੱਥੇ ਆਪਣਾ ਸਾਰੇ ਭਰਾ ਵੇਖ ਕੇ ਖੁਸ਼ ਹੁੰਦੇ ਆ।
ਹਾਂ ਬਾਈ, ਜਿਵੇਂ
ਬਾਕੀ ਤੁਸੀਂ ਇਕੱਠ ਵੇਖ ਲਿਓ, ਜਿਹੜਾ ਬੰਦਾ ਵੇਖ ਕੇ ਲੰਘਦਾ। ਹਾਂਜੀ
ਬਿਲਕੁਲ ਬਾਈ, ਅਸੀਂ ਜਿਵੇਂ ਸਾਰਾ ਮੇਲਾ ਆਪਾਂ ਸੁਬਾਹ ਦਾ ਦੇਖ ਰਹੇ ਹਾਂ, ਜਿੱਥੇ ਕਿ ਘੋੜਿਆਂ ਦੀਆਂ ਬਹੁਤ ਸਾਰੀਆਂ ਨਸਲਾਂ ਨੇ, ਉਹਦੇ ਨਾਲ ਨਾਲ ਬੱਕਰੀਆਂ ਦੇ ਜਿਹੜੇ ਨਸਲਾਂ ਉਹ ਤੁਹਾਡੇ ਕੋਲ ਹੀ ਇੱਥੇ ਮੈਂ ਦੇਖਣ ਨੂੰ ਮਿਲੀਆਂ ਨੇ।
ਹਾਂਜੀ ਹਾਂਜੀ। ਹਾਂ, ਤੁਸੀਂ ਐਡੇ ਵੱਡੇ।
ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਾਨਵਰ ਆਪਾਂ ਦੇਖਿਆ, ਕਬੂਤਰ ਦੇਖੇ ਆ, ਕੁੱਕੜ ਦੇਖਿਆ ਹਨਾ, ਸਾਰੇ ਤਰ੍ਹਾਂ ਦੀਆਂ ਕੁੱਤਿਆਂ ਦੀਆਂ ਬਹੁਤ ਸਾਰੀਆਂ ਬਰੀਡ ਆਈਆਂ ਨੇ।
ਹਾਂਜੀ ਹਾਂਜੀ। ਬਹੁਤ ਆਉਂਦੇ। ਹਾਂਜੀ ਹਾਂਜੀ
ਤਾਂ ਇਹ ਵੀ ਇੱਕ ਵਧੀਆ ਲੱਗਿਆ, ਕਿਉਂਕਿ ਅੱਜ ਕੱਲ੍ਹ ਜਿਹੜਾ ਦੇਖਿਆ ਤੁਸੀਂ ਹੋ ਜਾਂ ਹੋਰ ਬਹੁਤ ਸਾਰੇ ਸਾਥੀ ਜਿਹੜੇ ਬੱਕਰੀਆਂ ਬੱਕਰੀ ਪਾਲਕ ਨੇ ਤੇ ਚੰਗੇ ਕਾਮਯਾਬ ਹੋਏ ਨੇ, ਹਨਾ?
ਹਾਂਜੀ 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 ਹਾਂਜੀ।
ਤਾਂ ਮੈਂ ਚਾਹੁੰਦਾ ਇਹ ਬਾਈ ਪ੍ਰਦਰਸ਼ਨੀ ਵੀ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਨਾ।
ਹਾਂ, ਇਹ ਪ੍ਰਦਰਸ਼ਨੀ ਲਾਈ ਆ ਬਈ ਆਪਾਂ ਹਰਵਿੰਦਰ, ਕਿਉਂਕਿ ਇੱਥੋਂ ਬਹੁਤ ਬੰਦਿਆਂ ਨੂੰ ਸ਼ੌਂਕ ਪੈਣਾ। ਚੱਲ ਅੱਜ ਕਿਸੇ ਕੋਲੇ ਪੈਸੇ ਹੈ ਨਹੀਂਗੇ ਜਾਂ ਕੋਈ ਦੇ ਗਿਆ ਕਿੱਥੋਂ ਵੀ, ਚਲੋ ਬੱਕਰੀਆਂ ਲਊਗਾ, ਉਹ ਬੱਕਰੀ ਪਾਲਣ ਦਾ ਪ੍ਰਮੋਟ ਹੋਊਗਾ ਨਾ।
ਹਾਂ, ਹੂੰ,
ਜਦੋਂ ਹੁਣ ਘੋੜੀਆਂ ਵਾਲੇ ਇਹ ਕੰਮ ਚ ਆਉਣਗੇ ਦੇਖ ਕੇ ਯਾਰ ਬਈ ਬੰਦਾ ਰੱਖੀ ਬੈਠਾ ਇਹ ਹਨਾ, ਤੇ ਉਹਦਾ ਮੰਨ ਲਓ ਆਪਾਂ ਨੂੰ ਫਾਇਦਾ ਹੋਊਗਾ ਬੱਕਰੀਆਂ ਵਾਲਿਆਂ ਨੂੰ, ਕਿਉਂਕਿ ਘੋੜੀਆਂ ਵਾਲੇ ਹੁੰਦਾ ਪੈਸਿਆਂ ਵਾਲਾ ਕੰਮ ਆ, ਤਕੜੇ ਬੰਦੇ ਹੈਗੇ ਆ, ਠੀਕ ਆ।
ਸਹੀ ਗੱਲ ਆ। ਹੂੰ ਹੂੰ, ਬਿਲਕੁਲ ਬਿਲਕੁਲ। ਹਾਂ
ਉਹ ਇਹ 'ਚ ਜਦੋਂ ਆਉਣਗੇ ਵਧੀਆ ਬਈ ਆਪਾਂ ਨੂੰ ਇਹ ਹੁੰਗਾਰਾ ਮਿਲੂਗਾ। ਸਾਰੇ ਜਿਹੜੇ ਕੋਈ ਗਰੀਬ ਪਰਿਵਾਰ ਵੀ ਰੱਖੀ ਬੈਠਾ ਬੱਕਰੀਆਂ, ਉਹਨਾਂ ਦੀਆਂ ਵੀ ਵਧੀਆ ਵਿਕਣਗੀਆਂ ਬਈ।
ਹਾਂ ਬਾਈ, ਮੈਂ ਦੇਖਿਆ ਕਿ ਦਰਸ਼ਕ ਵੀ ਜਿਹੜੇ ਹੈਗੇ ਆ ਸਾਰੇ ਤੁਹਾਡੇ ਕੋਲੇ ਜ਼ਿਆਦਾ ਆਉਂਦੇ ਆ ਦੇਖਣ ਤੇ।
ਹਾਂ ਬਈ, ਇਕੱਠ ਆਪਣਾ ਇੱਥੇ ਕਰੋੜ ਦਾ ਘੋੜਾ ਲੱਗੇ, ਦੋ ਕਰੋੜ ਦਾ ਬਈ, ਸਾਰਿਆਂ ਨਾਲੋਂ ਇਕੱਠ ਆ, ਤੇ ਆਪਣੇ ਸੋਸ਼ਲ ਮੀਡੀਆ ਵਾਲੇ ਭਰਾ ਸਾਰੇ ਆਪਣੇ ਕੋਲੇ ਵੱਧ ਆਉਂਦੇ ਆ ਬਈ।
ਹੂੰ, ਬਿਲਕੁਲ ਬਿਲਕੁਲ ਬਾਈ।
ਹਾਂ
ਤੇ ਬਾਈ ਜਿਹੜਾ ਜਿਵੇਂ ਆਪਣਾ ਉਹ ਬੱਕਰਾ ਹੈਗਾ ਆਪਣਾ, ਤੁਸੀਂ ਕਹਿ ਰਹੇ ਹੋ, ਕੀ ਨਾਮ ਕੀ ਦੱਸਿਆ ਉਹਦਾ?
ਹਾਂਜੀ ਹਾਂਜੀ। ਇਹਦਾ ਸ਼ੇਰੂ ਆ ਬਈ ਨਾਂ ਇਹਦਾ, ਤੇ ਬਹੁਤ ਨਾਮੀ ਬੱਕਰਾ ਹੈਗਾ ਇਹ ਆਪਣਾ।
ਤੇ ਬਾਈ ਠੀਕ ਹੈ ਬਾਈ।
ਹਾਂ
ਤੇ ਇਹਦਾ ਬਾਈ ਜਿਵੇਂ ਆਪਣਾ ਕੋਈ ਤੁਸੀਂ ਇਹਦਾ ਉਹ ਕਰਾਉਣੇ ਹੋਗੇ ਤਾਂ ਉਹਦਾ ਵੀ ਕੁਝ ਲੈਂਦੇ ਹੋ?
ਹਾਂ, ਇਹਦੀ ਬਈ ਸਟੱਡ ਫੀਸ ਹੈਗੀ ਆ, ਕ੍ਰਾਸਿੰਗ ਫੀਸ ਤਿੰਨ ਹਜ਼ਾਰ ਰੁਪਈਆ।
ਬੱਕਰੀ
ਤਿੰਨ ਸਾਲਾਂ ਤੋਂ ਉਹੀ ਫੀਸ ਰੱਖੀ ਹੋਈ ਆਪਾਂ, ਵਧਾਈ ਨਹੀਂ।
ਤਿੰਨ ਹਜ਼ਾਰ ਰੁਪਏ। ਠੀਕ ਹੈ,
ਇਹਦੇ ਨਾਲ ਦੇ ਬੱਕਰਿਆਂ ਦੀ ਲੋਕ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਫੀਸ ਲਈ ਜਾਂਦੇ ਆ।
ਠੀਕ ਹੈ।
ਫਰੀ ਤਾਂ ਨਹੀਂ ਕਰਦੇ ਬਈ, ਫਿਰ ਲੋਕ ਚਾਂਬਲ ਵਾਲੇ ਜਾਂਦੇ ਆ, ਉਹ ਚੀਜ਼ ਦੀ ਕਦਰ ਨਹੀਂ ਕਰਦੇ ਜਦੋਂ ਦੋ ਤਿੰਨ ਹਜ਼ਾਰ ਰੁਪਈਆ ਫੀਸ ਦਾ ਦਿੱਤਾ ਹੋਵੇ, ਠੀਕ ਹੈ।
ਹੂੰ ਹੂੰ, ਬਿਲਕੁਲ ਬਿਲਕੁਲ, ਸਹੀ ਗੱਲ ਆ,
ਪਰ ਇਹ ਤੀ ਲਾਈ ਜਾਂਦੇ, ਇਹਦੀ ਆਪਾਂ ਕਮਾਈ ਨਹੀਂ ਖਾਂਦੇ ਬਈ।
ਸਹੀ ਗੱਲ ਆ।
ਹਾਂ, ਇਹਦਾ ਖਰਚਾ ਬਹੁਤ ਆ ਬਈ, ਢਾਈ ਤਿੰਨ ਸੌ ਰੁਪਈਆ ਡੇਲੀ ਦਾ ਖਰਚਾ ਬੱਕਰੇ ਦਾ ਆਪਣੇ ਦਾ।
ਠੀਕ ਹੈ। ਇੱਕ ਮੈਨੂੰ ਹੋਰ ਦੱਸੋ ਬਾਈ, ਜਿਹੜੇ ਇਹਦੇ ਬੱਚੇ ਨੇ ਉਹ ਵੀ ਏਡੀ ਗਰੋਥ ਵਾਲੇ ਹੋਏ ਹੋ ਰਹੇ ਆ ਜਾਂ?
ਹਾਂ ਹਾਂਜੀ ਹਾਂਜੀ। ਹਾਂ ਬਾਈ, ਸਾਰਾ ਰਿਜ਼ਲਟ ਚੰਗਾ ਇਹਦਾ।
ਅੱਛਾ।
ਪੱਠਾਂ ਬਹੁਤ ਸੋਹਣੀਆਂ ਆਉਂਦੀਆਂ, ਦੁੱਧ ਵਾਲੀਆਂ ਆਉਂਦੀਆਂ ਪੱਠਾਂ ਇਹਦੀਆਂ, ਜਿਹੜੀ ਮੇਨ ਗੱਲ ਹੁੰਦੀ ਆ ਹਨਾ।
ਹੂੰ ਹੂੰ
ਕੱਦ ਕਾਠ 'ਚ ਵੀ ਸਾਰੇ ਰੰਗ ਰੂਪ 'ਚ ਆਹ ਪੱਠਾਂ ਵਿੱਚ ਹੈਗੀਆਂ ਹਨਾ, ਤੇ ਬਹੁਤ ਵਧੀਆ ਰਿਜ਼ਲਟ ਦਿੰਦਾ ਬਾਈ ਇਹ।
ਹੂੰ। ਬਾਈ ਕਿੰਨੀ ਹਾਈਟ ਹੋਊ ਆਈਡੀਆ ਦੀ?
ਇਹਦੀ ਬਈ ਹੈਗੀ ਆ ਛਿਆਲੀ ਸੰਤਾਲੀ ਇੰਚ ਦੀ। ਹਾਂ, ਲੰਮਾ ਬਾਹਲਾ ਬੱਕਰਾ ਇਹ, ਤੇ ਬਾਕੀ ਕਈ ਬੱਕਰੇ ਲੰਮੇ ਚੌੜੇ ਦਾ ਹੋ ਜਾਂਦੇ, ਰਿਜ਼ਲਟ ਨਹੀਂ ਦਿੰਦੇ।
ਸੰਤਾਲੀ ਇੰਚ। ਠੀਕ ਹੈ, ਬਿਲਕੁਲ।
ਇਹਦੇ ਬਈ ਬਹੁਤ ਸੋਹਣੇ ਜਾਨਵਰ ਤਿਆਰ ਹੋਏ, ਚਾਰ ਸਾਲਾਂ ਦਾ ਹੋ ਗਿਆ ਹੁਣ, ਮੰਨ ਲਾ ਵੱਡੀ ਉਮਰ 'ਚ ਜਾਈ ਜਾਂਦਾ ਇਹ।
ਹੂੰ, ਨਹੀਂ ਬਾਈ, ਮੈਂ ਦੇਖਿਆ, ਵੇਖਣ ਦੂਰੋਂ ਵੇਖਣ ਚ ਐਂ ਲੱਗਦਾ ਮੈਂ ਘੋੜੇ ਦਾ ਬੱਚਾ ਖੜਾ ਹੋਵੇ, ਇੰਨੀ ਹਾਈਟ ਆ ਮਾੜੇ ਵਿਚਾਰੇ ਦੀ।
ਹਾਂ ਬਈ, ਮਾੜੇ ਵਿਸ਼ੇਰੇ ਜਿੱਡਾ ਹੈਗਾ ਇਹ, ਤੇ ਮੁੱਲ ਵੀ ਇਹਦਾ ਬਈ ਊਂ ਤਾਂ ਅੰਦਾਜ਼ਾ ਲੱਗ ਗਿਆ ਨਾ, ਦੋ ਘੋੜੀਆਂ ਆ ਜਾਣਗੀਆਂ, ਤੇ ਪਰ ਵੱਜਦਾ ਚਲੋ ਬੱਕਰਾ ਹੀ ਆ ਨਾ, ਤੇ ਪਰ ਇਹ ਸਾਂਭਿਆ ਬਹੁਤ ਬਈ ਮੋਹ ਪਿਆਰ ਨਾਲ ਆਪਾਂ।
ਸਹੀ ਗੱਲ ਆ, ਬਿਲਕੁਲ ਬਿਲਕੁਲ। ਬਾਈ ਰਾਈ ਵੀਰੇ, ਨਾ ਅਲੱਗ ਅਲੱਗ ਜਿਹੜਾ ਸ਼ੌਂਕ ਆ, ਸ਼ੌਂਕ ਦਾ ਮੁੱਲ ਹੁੰਦਾ, ਜਾਨਵਰ ਦਾ ਮੁੱਲ ਹੁੰਦਾ ਨਾ।
ਹਾਂਜੀ ਹਾਂਜੀ। ਹਾਂ
ਚੰਗੇ ਚੰਗਾ ਜਾਨਵਰ ਆ ਤਾਂ ਉਹਦਾ ਕੋਈ ਮੁੱਲ ਨਹੀਂ ਹੈ, ਕੋਈ ਕੀਮਤ ਨਹੀਂ ਹੁੰਦੀ, ਹਨਾ?
ਬਹੁਤ, ਹਾਂਜੀ, ਕੀਮਤ ਨਹੀਂ ਹੁੰਦੀ ਬਈ ਇਹਨੂੰ। ਬਹੁਤ ਸਾਨੂੰ ਬੜੇ ਬੰਦਿਆਂ ਨੇ ਹਨਾ ਇਹਦੇ ਮੁੱਲ ਲਾਏ ਸੀਗੇ, ਆਪਾਂ ਵੇਚਿਆ ਨਹੀਂ, ਕਿਉਂਕਿ ਆਪਣੇ ਜ਼ਿਮੀਂਦਾਰ ਭਰਾ ਕੋਲੇ ਇਹ ਨਸਲ ਦਾ ਬੱਕਰਾ ਮੇਰੇ ਕੋਲ ਹੀ ਹੈ।
ਹੂੰ, ਠੀਕ ਹੈ,
ਜਿਆਦੇ ਗੁੱਜਰ ਭਰਾਵਾਂ ਕੋਲੇ ਆ ਬੱਕਰੇ, ਉਧਰ ਕੋਤਬੇ ਬੰਨੀ, ਖੰਨੇ ਬੰਨੀ, ਮਰੇਲ ਕੋਟਲੇ ਬੰਨੀ ਬੱਚੇ ਆ ਇਹਦੇ, ਉਹ ਮੰਨ ਲਓ ਵੱਡੇ ਬੱਕਰੇ ਆ।
ਠੀਕ ਹੈ, ਠੀਕ ਹੈ।
ਹਾਂ, ਇਹ ਜਿਹੜਾ ਮੇਨ ਬੱਕਰਾ ਜੀ ਉਹਦਾ ਬੱਚਾ ਹੈ, ਬਹੁਤ ਤਗੜਾ ਜਾਬਰ ਬੱਕਰਾ ਹੋਇਆ, ਸਾਰੇ ਬੱਕਰੀਆਂ ਵਾਲੇ ਦਾ ਜਾਣਦੀ ਆ।
ਹੂੰ ਹੂੰ,
ਤੇ ਉਹਦਾ ਆਪਣੇ ਕੋਲੇ ਡਾਇਰੈਕਟ ਉਦੋਂ ਬੱਚਾ ਆ ਗਿਆ ਸੀ ਕਿਸਮਤ ਨਾਲ, ਮੇਲੇ ਮੂਲੇ ਜਿੱਤਿਆ, ਫੂਲੇਵਾਲ ਮੇਲਾ ਜਿੱਤਿਆ ਇਹਨੇ।
ਠੀਕ ਹੈ। ਹੂੰ, ਦਿਖਾਓ ਜੀ ਮਾੜਾ ਜਿਹਾ ਸਾਰਾ।
ਤੇ
ਇਹ ਦੇਖੋ ਤੁਸੀਂ ਦਰਸ਼ਕੋ, ਦੇਖੋ ਮੇਰੀ ਛੇ ਫੁੱਟ ਆ, ਬਾਈ ਦੀ ਵੀ ਛੇ ਫੁੱਟ ਹਾਈਟ ਆ। ਤੁਸੀਂ ਦੇਖੋ ਸਾਡੇ ਕਿੱਥੋਂ ਤੱਕ ਆ ਰਿਹਾ ਇਹ ਪੂਰਾ, ਮੰਨ ਲਓ ਹੈਵੀ ਬੱਕਰਾ ਪਾ ਕਹਿ ਸਕਦੇ, ਹੈਵੀ weight।
ਇਹ ਤੁਹਾਨੂੰ ਬਾਹਰ ਕੱਢ ਕੇ ਦਿਖਾ ਦਿੰਦਾ ਗੁਰੀ, ਬਾਹਰ ਮਾੜਾ ਝਾਕ ਲਿਆ ਦੇ।
ਹਾਂ, ਬਾਹਰ ਮਾੜਾ ਲਿਆਓ ਬਾਈ ਮਾੜਾ ਜਿਹਾ, ਆਪਾਂ ਜਿਹੜਾ ਕਿ ਦਰਸ਼ਕਾਂ ਨੂੰ ਦਿਖਾ ਦਈਏ।
ਤੇ ਬਹੁਤ ਨਾਮੀ ਬੱਕਰਾ ਹੈਗਾ ਇਹ, ਅਲੱਗ-ਅਲੱਗ ਮੰਡੀਆਂ ਤੇ ਤੋਂ ਜਿਹੜਾ ਜਦੋਂ ਬਾਈ ਲੈ ਕੇ ਆਂਦਾ ਤਾਂ ਬਹੁਤ ਪ੍ਰਸ਼ੰਸਾ ਹੁੰਦੀ ਆ।
ਸਾਡਾ ਚੰਗਾ ਜਾਨਵਰ ਬਈ, ਇਹੀ ਮੈਂ ਕਹਿਣਾ ਚੰਗਾ ਰੱਖੋ ਯਾਰ ਕੋਈ ਵੀ ਹਨਾ, ਤੇ ਤੁਹਾਡਾ ਮੁੱਲ ਮੋੜੂਗਾ, ਤੁਹਾਡੀ ਮਿਹਨਤ ਦਾ ਵੀ ਮੋੜੂਗਾ, ਕਿਉਂਕਿ ਮਾੜੇ ਨੇ ਵੀ ਓਨਾ ਖਾਣਾ, ਤਗੜੇ ਨੇ ਵੀ ਓਨਾ ਖਾਣਾ ਬਈ।
ਬਿਲਕੁਲ ਬਿਲਕੁਲ ਬਾਈ। ਹੂੰ ਬਿਲਕੁਲ ਬਾਈ, ਜਿਵੇਂ ਹੁਣ ਮੇਲੇ ਤੇ ਬਹੁਤ ਸਾਰੇ ਨਵੇਂ ਮੁੰਡਿਆਂ ਨੂੰ, ਨਵੀਂ ਉਮਰ ਦੇ ਮੁੰਡੇ ਆਉਂਦੇ ਇੱਥੇ, ਮੈਂ ਦੇਖ ਰਿਹਾ ਬਹੁਤ ਸਾਰੀ ਛੋਟੀ ਉਮਰ ਦੇ ਮੁੰਡੇ ਆ, ਉਹ ਦੇਖਦੇ ਆ, ਪੁੱਛਦੇ ਆ ਜਾਣਕਾਰੀ, ਇੱਕ ਚੰਗੀ ਕੰਮ ਵੱਲ ਰੁਚੀ ਵੱਧਦੀ ਆ ਉਹਨਾਂ ਦੀ, ਹਨਾ।
ਹਾਂਜੀ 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 ਹਾਂਜੀ।
ਤਾਂ ਤੁਸੀਂ ਕੀ ਸੁਜੈਸਟ ਕਰਦੇ ਹੋ, ਕੀ ਸੁਝਾਅ ਦਿੰਦੇ ਹੋ ਪਹਿਲਾਂ ਵੀ ਜਦੋਂ ਤੁਸੀਂ ਸ਼ੁਰੂ ਕਰਨਾ ਤਾਂ ਕਿੱਦਾਂ ਦੀ? ਆਹ ਦੇਖੋ ਜੀ, ਪਹਿਲਾਂ ਆਪਾਂ ਬੱਕਰਾ ਤੁਹਾਨੂੰ ਦਿਖਾ ਦਈਏ। ਦੇਖੋ ਫੁੱਲ ਹਾਈਟ ਆ ਬਾਈ ਤੇ ਰੰਗ।
ਇਹ ਰੰਗ ਰੂਪ ਬੰਨੂਗਾ ਬਈ, ਧੌਣ ਆ ਜਿਹੜੀ ਗਰਦਨ ਆ ਇਹਦੀ ਹਨਾ, ਤੇ ਥੋੜਾ ਜਿਹਾ ਹਜੇ ਅੱਜ ਠੰਡ ਬੰਨੀ ਖੜਾ, ਹੁਣੇ ਆਪਾਂ ਟਰਾਂਸਪੋਰਟ ਕਰਕੇ ਲਿਆਏ ਆ ਇੱਥੇ, ਤੇ ਬਸ ਇੱਕ ਅੱਧੇ ਦਿਨ ਚ ਪੂਰਾ ਇੱਥੇ ਜੀ ਲਾ ਜਾਊਗਾ।
ਹਾਂਜੀ ਜੀ ਜੀ
ਇੱਕ ਥੋੜਾ ਨਵਾਂ ਅੱਡਾ ਆ ਜਾਂਦਾ ਹਨਾ, ਤੇ ਪੂਰਾ ਐ ਖੜਨੀ ਖੁੜਨੀ ਇਹਦੀ ਬਈ ਬੱਕਰੇ ਦੀ।
ਜੀ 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 ਬਿਲਕੁਲ।
ਮੰਨ ਲਾ ਪਾਕਿਸਤਾਨੀ ਨਸਲ ਦਾ ਬਈ, ਜਿਵੇਂ ਪਾਕਿਸਤਾਨ 'ਚ ਤੁਸੀਂ ਬੱਕਰੇ ਵੇਖਣੇ ਉਹਨੇ ਲਾਲ ਡੱਬੇ ਹਨਾ, ਕਾਲੇ ਡੱਬੇ, ਉਹ ਚੀਜ਼ ਆ ਬਈ ਇਹ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ ਬਾਈ।
ਇਹਦਾ ਰੰਗ ਰੂਪ ਐ ਮਿਲਦਾ ਨਹੀਂਗਾ, ਇਹ ਲਾਲ ਡੱਬਾ ਨਾਗਰਾ ਰੰਗ ਆ ਜਾਂਦਾ।
ਠੀਕ ਹੈ ਬਾਈ, ਠੀਕ ਹੈ।
ਹਾਂ, ਤੇ ਲੈਂਥ ਲੂੰਥ ਇਹਦੀ ਸਾਰਾ ਟੈਸਟੀਕਲਾਂ ਦਾ ਓਕੇ ਆ ਕੰਮ ਇਹਦਾ।
ਹੂੰ ਰਾਜਵੀਰ ਬਾਈ, ਇਹਦੇ ਨਾਲ ਨਾਲ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਵੀ ਜਿਹੜੇ ਨਵੇਂ ਮੁੰਡੇ ਆ ਉਹਨਾਂ ਨੂੰ ਤੁਸੀਂ ਪੁੱਛਦੇ ਆ, ਤੁਹਾਨੂੰ ਉਹਨਾਂ 'ਚ ਇੱਕ ਰੁਚੀ ਬਣਦੀ ਆ ਨਾ, ਤੇ ਘੋੜੇ ਵੇਖ ਕੇ ਘੋੜੀਆਂ ਰੱਖਣ ਦੀ ਰੁਚੀ ਬਣਦੀ ਆ, ਜਾਨਵਰ ਦੂਜੇ ਕੁੱਤੇ ਦੇਖ ਕੇ, ਬੱਕਰੀਆਂ ਦੇਖ ਕੇ ਬੰਦਿਆਂ ਦਾ ਇੰਟਰਸਟ ਆਟੋਮੈਟਿਕ ਹੀ ਬਣਦਾ ਨਾ, ਜਿਹੜੀ ਨਵੀਂ ਉਮਰ ਦੇ ਮੁੰਡੇ ਆ ਖਾਸ ਕਰਕੇ।
ਹਾਂਜੀ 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 ਵਾਧਾ ਵਾਧਾ ਬਈ। ਹਾਂਜੀ ਹਾਂਜੀ।
ਤੇ ਬਈ ਕੀ ਸੁਝਾਅ ਦਿੰਦੇ ਹੋ ਜਦੋਂ ਤੁਹਾਡੇ ਕੋਲੇ ਆਉਂਦੇ ਆ ਵੀ ਕਿਸ ਤਰ੍ਹਾਂ ਦੀਆਂ ਬੱਕਰੀਆਂ ਰੱਖਣੀਆਂ ਸ਼ੁਰੂ ਕਰਨ, ਕਿਉਂਕਿ ਤੁਹਾਡਾ ਤਜਰਬਾ ਹੋ ਗਿਆ ਹੁਣ?
ਬੱਕਰੀ ਬਈ ਪਹਿਲਾਂ ਤਾਂ ਟ੍ਰੇਨਿੰਗ ਲੈ ਲੈਣ ਵਧੀਆ ਕਿਸੇ ਤੋਂ ਹਨਾ, ਭਲਾਂ ਦੇ ਆਪਣੇ ਤੋਂ ਲੈ ਲੈਣ।
ਹਾਂ ਬਾਈ, ਤੁਹਾਡੀ ਗੱਲ ਵਿੱਚ ਆ ਬਾਈ, ਇੱਕ ਜ਼ਰੂਰ ਦਿਖਾ ਦਿਓ ਬਾਈ, ਟ੍ਰੇਨਿੰਗ ਦਿੰਦੇ ਆ, ਠੀਕ ਹੈ। ਆ ਬਾਈ ਦਾ ਸਾਰਾ ਕੰਟੈਕਟ ਨੰਬਰ ਦਿੱਤਾ ਹੋਇਆ ਤੇ ਗੋਟ ਫਾਰਮ ਤੇ ਬਾਈ ਦੇ ਦੋ ਦਿਨ ਦੀ ਟ੍ਰੇਨਿੰਗ ਹੁੰਦੀ ਆ ਹਰ ਮਹੀਨੇ ਦੇ ਬਾਈ।
ਹਾਂਜੀ, ਹਰ ਮਹੀਨੇ ਹੁੰਦੀ ਹੈ ਜੀ।
ਹਰ ਮਹੀਨੇ ਕਿਹੜੀਆਂ ਡੇਟਾਂ 'ਚ ਹੁੰਦੀ ਆ ਬਾਈ?
ਉਹ ਬਈ ਡੇਟ ਡਾਟ ਹੁੰਦੀ, ਜਿਵੇਂ ਹੁਣ ਇੱਕੀ ਬਾਈ ਜਨਵਰੀ ਦੀ ਹੈਗੀ ਹਨਾ, ਤੇ ਜਨਰਲ ਫੀਸ ਤੇ ਆਪਾਂ ਦਿੰਨੇ ਆ ਟ੍ਰੇਨਿੰਗ।
ਹਾਂਜੀ।
ਪਹਿਲਾਂ ਫ੍ਰੀ ਵੀ ਦਿੱਤੀਆਂ, ਫਿਰ ਉਹ ਵੀ ਬਈ ਲੋਕ ਕਦਰ ਨਹੀਂ ਪਾਉਂਦੇ, ਉੱਥੇ ਗੱਲ ਆ ਜਾਂਦੀ ਹੈ ਹਨਾ।
ਹਾਂ ਹਾਂ।
ਤੇ ਸਿੱਖ ਕੇ ਕਰੋ ਬਈ ਕੰਮ। ਤੇ ਜੇ ਕਿਸੇ ਕੋਈ ਬੇਰੁਜ਼ਗਾਰ ਭਰਾ ਹੈਗਾ ਹਨਾ ਪੈਸਿਆਂ ਦਾ, ਇਹ ਬਈ ਬੱਕਰੀ ਪਾਲਣ ਇਹੋ ਜਿਹਾ ਧੰਦਾ ਰਵਿੰਦਰ, ਜਿਹਦੇ ਘਰੇ ਖਾਣ ਨੂੰ ਦਾਣੇ ਵੀ ਹੈ ਨਹੀਂਗੇ ਹਨਾ, ਉਹ ਵੀ ਬੰਦਾ ਬੱਕਰੀ ਪਾਲਣ ਕਰ ਸਕਦਾ, ਕਿਉਂਕਿ ਇਹ ਜਿਹੜਾ ਫ੍ਰੀ ਆਫ ਕਾਸਟ ਵੀ ਪਾਲ ਸਕਦੇ ਆਪਾਂ, ਦਰਖਤਾਂ ਤੋਂ ਟਾਹਣੀਆਂ ਲਾ ਕੇ ਜਾਂ ਬਾਹਰ ਚਰਾ ਕੇ ਹਨਾ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਜਿਹੜਾ ਹੁਣ ਮੱਝ ਗਾਂ ਹੁੰਦੀ ਜਾਂ ਘੋੜੀ ਹੋ ਗਈ, ਉਹਦਾ ਤੁਹਾਨੂੰ ਖਰਚਾ ਬਈ ਘਰੇ ਹੋਣਾ ਚਾਹੀਦਾ ਤੁਹਾਡੀ ਜੇਬ 'ਚ ਪਹਿਲਾਂ, ਠੀਕ ਹੈ।
ਹੂੰ ਬਿਲਕੁਲ ਬਿਲਕੁਲ ਬਾਈ।
ਇਹ ਬੱਕਰੀ ਪਾਲਣ ਇਹ ਜੇ ਤੁਸੀਂ ਜਮਾਂ ਗਰੀਬ ਹੈਗੇ ਹੋ, ਤੁਸੀਂ ਬਾਹਰ ਚਾਰ ਲਓ, ਤੁਹਾਨੂੰ ਤਾਂ ਵੀ ਤੁਸੀਂ ਇਹ ਸੈੱਟ ਕਰ ਦੂਗੀ।
ਹੂੰ ਬਿਲਕੁਲ।
ਜਿਵੇਂ ਹੁਣ ਪੜ੍ਹੇ ਲਿਖੇ ਮੁੰਡਿਆਂ ਨੇ ਚਲਾਉਣਾ ਕੰਮ, ਵਧੀਆ ਫਾਰਮ ਬਣਾ ਕੇ ਸੈੱਟ ਕਰਕੇ ਉਹ ਵੀ ਬਈ ਇਹ ਕੰਮ 'ਚ ਆ ਸਕਦੇ ਆ।
ਹੂੰ ਬਾਈ, ਇੱਕ ਹੋਰ ਵੀ ਇਹਨਾਂ ਨੂੰ ਬਿਮਾਰੀ ਬਹੁਤ ਘੱਟ ਪੈਂਦੀ ਹੈ ਨਾ ਦੂਜੇ ਜਾਨਵਰਾਂ ਦੇ ਮੁਕਾਬਲੇ।
ਬਿਮਾਰੀ ਬਈ ਹੁੰਦੀ ਤਾਂ ਹੈਗੀ ਇਹਨਾਂ ਨੂੰ ਦੋ ਤਿੰਨ, ਪਰ ਉਹਦੀ ਵੈਕਸੀਨ ਹੈਗੀ ਹੈ ਇਹਨਾਂ ਦੀ, ਤੇ ਜੇ ਸਹੀ ਸਾਂਭ ਸੰਭਾਲ ਹੈਗੀ ਆ ਆਪਣੀ, ਸਹੀ ਰੱਖ ਰਖਾ ਹੈਗਾ, ਰੁੱਤਾਂ ਜਦੋਂ ਬਦਲਦੀਆਂ ਗਰਮੀ ਸਰਦੀ, ਇਹ ਬਿਮਾਰ ਹੁੰਦੀ ਨਹੀਂ ਬਈ।
ਹੂੰ ਹਾਂਜੀ।
ਤੇ ਪ੍ਰੋਡਕਸ਼ਨ ਇਹਦੀ ਬਾਹਲੀ ਹੈ, ਮਲਟੀਪਲਾਈ ਜ਼ਿਆਦਾ ਹੁੰਦਾ ਧੰਦਾ ਇਹ, ਠੀਕ ਹੈ।
ਠੀਕ ਹੈ ਬਾਈ। ਹੂੰ
ਮੰਨ ਲਓ ਸਾਲ 'ਚ ਦੋ ਵਾਰੀ ਸੂਈ ਪੈਂਦੀ ਹੈ, ਡੇਢ ਸਾਲ 'ਚ, ਤੇ ਬੱਚੇ ਜ਼ਿਆਦੇ ਆ ਇਹਦੀ, ਐ ਮੰਨ ਲਾ ਗਿਣਤੀ ਜ਼ਿਆਦਾ ਵੱਧਦੀ ਹੈ, ਪ੍ਰੋਫਿਟ ਵਾਲਾ ਧੰਦਾ ਇਹ ਬਈ।
ਹੂੰ ਠੀਕ ਹੈ ਬਾਈ।
ਹਾਂਜੀ ਹਾਂਜੀ
ਰਾਜਵੀਰ ਬਾਈ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਤੇ ਬਹੁਤ ਬਹੁਤ ਸ਼ੁਕਰੀਆ ਬਾਈ।
ਹਾਂਜੀ ਹਾਂਜੀ ਧੰਨਵਾਦ
ਤੇ ਦਰਸ਼ਕੋ, ਆਪਾਂ ਤੁਹਾਨੂੰ ਸਾਰਾ ਮੇਲਾ ਜਿਹੜਾ ਦਿਖਾਇਆ, ਸਾਰੇ ਤਰ੍ਹਾਂ ਦੇ ਜਾਨਵਰ ਮੇਲੇ ਤੁਹਾਨੂੰ ਦਿਖਾਏ ਆ, ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਊਗਾ। ਤਾਂ ਇਸ ਤਰ੍ਹਾਂ ਹੋਰ ਜਿਹੜਾ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਸ਼ੁਕਰੀਆ।
ਧੰਨਵਾਦ।